ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵੀਚਾਰ ਦੇ ਨਾਲ ਜੁੜਨਾ ਕਰੀਏ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਮਾਨੰਦ ਜੀ ਘਰ ਪਹਿਲਾ। ਕਤ ਜਾਈਐ ਰੇ ਘਰ ਲਾਗੋ ਰੰਗ। ਮੇਰਾ ਚਿੱਤ ਨ ਚੱਲੈ ਮਨ ਭਇਓ ਪੰਗ। ਰਹਾਉ। ਪੰਗ ਦਾ ਮਤਲਬ ਪਿੰਗਲਾ। ਤਾਂ ਭਗਤ ਰਾਮਾਨੰਦ ਜੀ ਗੁਰਬਾਣੀ ਦੇ ਰਾਹੀਂ ਫਰਮਾਨ ਕਰ ਰਹੇ ਹਨ ਕਿ ਹੇ ਭਾਈ, ਹੋਰ ਕਿੱਥੇ ਜਾਈਏ? ਕਤ ਜਾਈਐ ਰੇ ਘਰ ਲਾਗੋ ਰੰਗ। ਹੁਣ ਹਿਰਦੇ ਰੂਪੀ ਘਰ ਦੇ ਵਿੱਚ ਹੀ ਮੌਜ ਬਣ ਗਈ ਹੈ, ਹਿਰਦੇ ਦੇ ਵਿੱਚ ਹੀ ਮੌਜ ਬਣ ਗਈ ਹੈ, ਅੰਦਰ ਹਿਰਦੇ ਦੇ ਵਿੱਚ। ਹੁਣ ਹੋਰ ਕਿੱਥੇ ਜਾਈਏ? ਮੇਰਾ ਮਨ ਹੁਣ ਕਹਿੰਦੇ ਡੋਲਦਾ ਨਹੀਂ, ਮੇਰਾ ਚਿੱਤ ਨਾ ਚੱਲੈ ਮਨ ਭਇਓ ਪੰਗ। ਕਹਿੰਦੇ ਹੁਣ ਚਿੱਤ ਹੈ ਜਿਹੜਾ ਮੇਰਾ, ਇਹ ਡੋਲਦਾ ਨਹੀਂ ਹੈ, ਥਿਰ ਹੋ ਗਿਆ, ਪਿੰਗਲਾ ਹੋ ਗਿਆ, ਹੁਣ ਇਹ ਤੁਰਨ ਜੋਗਾ ਨਹੀਂ ਰਿਹਾ। ਕਹਿਣ ਦਾ ਭਾਵ ਹੁਣ ਇਹ ਡੋਲਦਾ ਨਹੀਂ, ਇੱਧਰ ਉੱਧਰ ਭਟਕਦਾ ਨਹੀਂ ਹੈ। ਫਿਰ ਅੱਗੇ ਫਰਮਾਨ ਹੈ ਰਹਾਉ ਤੋਂ ਅਗਲੀਆਂ ਪੰਕਤੀਆਂ ਦੇ ਵਿੱਚ, ਏਕ ਦਿਵਸ ਮਨ ਭਈ ਉਮੰਗ, ਘਸ ਚੰਦਨ ਚੋਆ ਬਹੁ ਸੁਗੰਧ। ਕਹਿੰਦੇ ਇੱਕ ਦਿਨ ਮੇਰੇ ਮਨ ਵਿੱਚ ਵੀ ਤਾਂਘ ਪੈਦਾ ਹੋਈ ਸੀ, ਉਮੰਗ ਪੈਦਾ ਹੋਈ ਸੀ, ਚਾਹ, ਤਾਂਘ, ਖੁਆਇਸ਼ ਪੈਦਾ ਹੋਈ ਸੀ। ਮੈਂ ਚੰਦਨ ਘਸਾ ਕੇ ਅਤਰ ਤੇ ਹੋਰ ਕਈ ਸੁਗੰਧੀਆਂ ਲੈ ਲਈਆਂ। ਘਸ ਚੰਦਨ ਚੋਆ ਬਹੁ ਸੁਗੰਧ। ਪੂਜਨ ਚਾਲੀ ਬ੍ਰਹਮ ਠਾਇ, ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹਿ। ਕਹਿੰਦੇ ਮੇਰੇ ਅੰਦਰ ਵੀ ਤਾਂਘ ਪੈਦਾ ਹੋਈ ਸੀ ਇੱਕ ਦਿਨ ਹੀ, ਤੇ ਮੈਂ ਚੰਦਨ ਆਦਿਕ ਅਤਰ ਇਹ ਸਾਰਾ ਘਸਾ ਕੇ ਸੁਗੰਧੀਆਂ ਲੈ ਲਈਆਂ, ਚੰਦਨ ਨੂੰ ਘਸਾ ਕੇ ਹੋਰ, ਤੇ ਮੈਂ ਮੰਦਰ ਦੇ ਵਿੱਚ ਪੂਜਾ ਕਰਨ ਲਈ ਤੁਰ ਪਿਆ। ਪਰ ਕਹਿੰਦੇ ਹੁਣ ਤਾਂ ਮੈਨੂੰ ਉਹ ਪਰਮਾਤਮਾ ਜਿਸ ਨੂੰ ਕਹਿੰਦੇ ਮੈਂ ਮੰਦਰ ਦੇ ਵਿੱਚ ਰਹਿੰਦਾ ਸਮਝਦਾ ਸਾਂ, ਉਹ ਮੇਰੇ ਗੁਰੂ ਨੇ ਕਹਿੰਦੇ ਮੇਰੇ ਘਰ ਦੇ ਵਿੱਚ, ਭਾਵ ਮੇਰੇ ਮਨ ਦੇ ਵਿੱਚ ਹੀ ਵਿਖਾ ਦਿੱਤਾ। ਹੁਣ ਮੈਨੂੰ ਕਿਤੇ ਜਾਣ ਦੀ ਜ਼ਰੂਰਤ ਹੀ ਨਹੀਂ ਪਈ। ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹਿ। ਕਹਿੰਦੇ ਮਨ ਦੇ ਵਿੱਚ ਹੀ ਮੈਨੂੰ ਵਿਖਾ ਦਿੱਤਾ ਪਰਮਾਤਮਾ ਪਰਮੇਸ਼ਰ ਮੇਰੇ ਗੁਰੂ ਨੇ, ਤੇ ਹੁਣ ਭਾਵ ਮੈਨੂੰ ਇਹ ਸਾਰਾ ਕੁਝ ਕਰਨ ਦੀ ਜ਼ਰੂਰਤ ਹੀ ਨਹੀਂ ਰਹੀ, ਇਹ ਪੂਜਾ ਕਰਨ ਦੀ ਜ਼ਰੂਰਤ ਹੀ ਨਹੀਂ ਹੁਣ ਮੈਨੂੰ। ਕਹਿੰਦੇ ਤਾਂਘ ਜ਼ਰੂਰ ਉੱਠੀ ਸੀ, ਪਰ ਜਦੋਂ ਮੇਰੇ ਗੁਰੂ ਨੇ ਮੈਨੂੰ ਵਿਖਾਤਾ, ਹੁਣ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਰਹੀ। ਫਿਰ ਅੱਗੇ ਫਰਮਾਨ ਹੈ, ਜਹਾ ਜਾਈਐ ਤਹ ਜਲ ਪਖਾਨ, ਤੂ ਪੂਰ ਰਹਿਓ ਹੈ ਸਭ ਸਮਾਨ। ਵੇਦ ਪੁਰਾਨ ਸਭ ਦੇਖੇ ਜੋਇ, ਊਹਾਂ ਤੋ ਜਾਈਐ ਜੋ ਈਹਾ ਨਾ ਹੋਏ। ਊਹਾਂ ਉੱਥੇ ਕਹਿੰਦੇ, ਤੇ ਈਹਾਂ ਇੱਥੇ। ਕਹਿੰਦੇ ਤੀਰਥਾਂ ਉੱਤੇ ਜਾਈਏ, ਚਾਹੇ ਮੰਦਰਾਂ ਵਿੱਚ ਜਾਈਏ, ਕਹਿੰਦੇ ਜਿੱਥੇ ਵੀ ਜਾਈਏ ਉੱਥੇ ਪਾਣੀ ਹੈ ਜਾਂ ਪੱਥਰ ਹਨ। ਜਹਾ ਜਾਈਐ ਤਹ ਜਲ ਪਖਾਨ। ਪਖਾਨ ਕਹਿੰਦੇ ਹਨ ਪੱਥਰ ਨੂੰ। ਕਹਿੰਦੇ ਉੱਥੇ ਜਾਈਏ ਤੇ ਉੱਥੇ ਪਾਣੀ ਹੈ ਜਾਂ ਤਾਂ ਤੇ ਜਾਂ ਫਿਰ ਪੱਥਰ ਹੈ। ਹੇ ਪ੍ਰਭੂ, ਕਹਿੰਦੇ ਤੂੰ ਹਰ ਥਾਂ ਇੱਕੋ ਜਿਹਾ ਭਰਪੂਰ ਹੈ, ਤੂੰ ਪੂਰ ਰਹਿਓ ਹੈ। ਕਹਿੰਦੇ ਤੂੰ ਇੱਕੋ ਜਿਹਾ ਹੀ ਸਾਰੀ ਜਗ੍ਹਾ ਤੇ ਭਰਪੂਰ ਹੈ, ਸਭ ਸਮਾਨ, ਸਾਰਿਆਂ ਤੇ ਇੱਕ ਸਮਾਨ ਹੀ ਹੈ, ਫਰਕ ਹੀ ਨਹੀਂ ਹੈ, ਹਰੇਕ ਜਗ੍ਹਾ ਤੇ ਹੈ ਤੂੰ। ਵੇਦ ਪੁਰਾਣ ਸਭ ਦੇਖੇ ਜੋਏ। ਕਹਿੰਦੇ ਵੇਦ ਪੁਰਾਣ ਆਦਿਕ ਧਾਰਮਿਕ ਇਹ ਜਿਹਨੇ ਗ੍ਰੰਥ, ਇਹ ਵੀ ਖੋਜ ਕੇ ਵੇਖ ਲਈਆਂ। ਕਹਿੰਦੇ ਕਹਿਣ ਦਾ ਭਾਵ ਇਹ ਵੀ ਪੜ੍ਹ ਕੇ ਵੇਖ ਲਿਆ, ਸਾਰਿਆਂ ਦੇ ਨਿਰਣਾ ਕੱਢ ਲਿਆ। ਸੋ ਤੀਰਥਾਂ ਤੇ ਮੰਦਰਾਂ ਦੇ ਵਿੱਚ ਊਹਾਂ ਤਉ ਜਾਈਐ ਜੋ ਇਹਾਂ ਨਾ ਹੋਏ। ਕਹਿੰਦੇ ਉੱਥੇ ਜਾਣਾ ਕਾਹਦੇ ਲਈ ਹੈ? ਉੱਥੇ ਇਸੇ ਕਰਕੇ ਵੀ ਕੀ ਪਤਾ ਪਰਮਾਤਮਾ ਦੇ ਦਰਸ਼ਨ ਹੋ ਜਾਣ, ਪਰਮੇਸ਼ਰ ਦੇ। ਕਹਿੰਦੇ ਉੱਥੇ ਤਾਂ ਫਿਰ ਤਾਂ ਜਾਈਏ ਨਾ ਜੇ ਇੱਥੇ ਨਾ ਹੋਵੇ ਤਾਂ ਉਹ। ਭਾਵ ਉਹ ਹਰ ਥਾਂ 'ਤੇ ਹੈ। ਕਹਿੰਦੇ ਇਹ ਸਾਰਾ ਖੋਜ ਕੇ ਵੇਖ ਲਈ, ਖੋਜ ਕਰਕੇ। ਸੋ ਕਹਿੰਦੇ ਤੀਰਥਾਂ ਮੰਦਰਾਂ ਦੇ ਵਿੱਚ ਤਦੋਂ ਹੀ ਜਾਣ ਦੀ ਲੋੜ ਪਵੇ ਜੇ ਪਰਮਾਤਮਾ ਇੱਥੇ ਮੇਰੇ ਮਨ ਦੇ ਵਿੱਚ ਨਾ ਵਸਦਾ ਹੋਵੇ ਤਾਂ ਫਿਰ ਜਾਵਾਂ ਕਹਿੰਦੇ ਉੱਥੇ। ਜਦੋਂ ਫਿਰ ਇੱਥੇ ਵਸਦਾ ਹੈ ਤਾਂ ਫਿਰ ਮੈਂ ਉੱਥੇ ਕੀ ਲੈਣ ਜਾਣਾ। ਫਿਰ ਅੱਗੇ ਫਰਮਾਨ ਹੈ, ਸਤਿਗੁਰ ਮੈਂ ਬਲਿਹਾਰੀ ਤੋਰ, ਜਿਨ ਸਕਲ ਬਿਕਲ ਭ੍ਰਮ ਕਾਟੇ ਮੋਰ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਹੇ ਸਤਿਗੁਰੂ, ਮੈਂ ਤੈਥੋਂ ਸਦਕੇ ਹਾਂ, ਬਲਿਹਾਰਨੇ ਜਾਂਦਾ ਹਾਂ। ਤੇਰੇ ਤੋਂ ਸਦਕੇ ਵਾਰਨੇ ਜਾਂਦਾ ਹਾਂ, ਜਿਸ ਨੇ ਮੇਰੇ ਸਾਰੇ ਔਖੇ ਭੁਲੇਖੇ ਦੂਰ ਕਰ ਦਿੱਤੇ ਹਨ, ਸਾਰੇ ਭੁਲੇਖੇ ਚੱਕ ਦਿੱਤੇ। ਜਿਨ ਸਕਲ ਵਿਕਲ ਭਰਮ ਕਾਟੇ ਮੋਰ। ਕਹਿੰਦੇ ਸਾਰੇ ਭੁਲੇਖੇ ਵਹਿਮ ਦੂਰ ਕਰ ਦਿੱਤੇ ਮੇਰੇ। ਵਿਕਲ ਕਹਿੰਦੇ ਹਨ ਕਠਨ ਨੂੰ। ਕਹਿੰਦੇ ਰਾਮਾਨੰਦ ਦਾ ਮਾਲਕ ਪ੍ਰਭੂ ਹਰ ਥਾਂ ਮੌਜੂਦ ਹੈ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਕਹਿੰਦੇ ਉਹ ਹਰ ਥਾਂ 'ਤੇ ਮੌਜੂਦ ਹੈ ਤੇ ਗੁਰੂ ਦੀ ਰਾਹੀਂ ਮਿਲਦਾ ਉਹ, ਸ਼ਬਦ ਗੁਰੂ ਦੇ ਰਾਹੀਂ। ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਮਿਲਦਾ ਉਹ ਪਰਮਾਤਮਾ ਪਰਮੇਸ਼ਰ, ਕਿਉਂਕਿ ਗੁਰੂ ਦਾ ਸ਼ਬਦ ਕਰੋੜਾਂ ਕੀਤੇ ਮੰਦੇ ਕਰਮਾਂ ਦਾ ਨਾਸ ਕਰ ਦਿੰਦਾ ਹੈ। ਇੱਕ ਅੱਧਾ ਨਹੀਂ, ਕਰੋੜਾਂ ਕਰੋੜਾਂ ਮੰਦੇ ਕਰਮ ਕੀਤੇ ਹੋਏ ਜਿਹੜੇ। ਗੁਰ ਕਾ ਸ਼ਬਦ ਕਾਟੈ ਕੋਟ, ਕੋਟ ਮਤਲਬ ਕਰੋੜ ਕਰਮ, ਮਾੜੇ ਕਰਮ ਕੀਤੇ ਵੇ, ਮੰਦੇ ਕਰਮ ਕੀਤੇ ਵੇ, ਕਰੋੜਾਂ ਦਾ ਨਾਸ ਕਰ ਦਿੰਦਾ ਹੈ। ਜਿਵੇਂ ਇੱਕ ਚੰਗਿਆਰੀ ਤੀਲ ਦੀ, ਤੀਲ ਕਿੱਡੀ ਕੁ ਹੁੰਦੀ ਸੀਖ, ਲੱਖਾਂ ਮਣ ਢੇਰਾਂ ਦੇ ਢੇਰ ਸਾੜ ਕੇ ਸੁਆਹ ਕਰ ਦਿੰਦੀ ਹੈ ਨਾ। ਇੱਕ ਮਾੜੀ ਜਿਹੀ ਤੀਲੀ ਕਿੰਨੀ ਹੁੰਦੀ। ਉਸੇ ਤਰ੍ਹਾਂ ਪਰਮੇਸ਼ਰ ਦਾ ਨਾਮ ਹੈ।
ਕਿਨਕਾ ਇਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਨੀ ਨਾ ਜਾਵੈ, ਗਨੀ ਨਾ ਆਵੈ। ਇਸ ਕਰਕੇ ਵੀ ਇਹ ਜਿਹੜਾ ਸੁਖਮਨੀ ਸਾਹਿਬ 'ਚ ਆਪਾਂ ਪੜ੍ਹਦੇ ਹਾਂ, ਇੱਕ ਕਿਣਕਾ ਕਿਤੇ ਵਸ ਜੇ, ਗੁਰੂ ਦੇ ਸ਼ਬਦ 'ਤੇ ਕਿਸੇ 'ਤੇ ਇੱਕ 'ਤੇ ਹੀ ਅਮਲ ਕਰ ਲਈਏ, ਕਹਿਣ ਦਾ ਭਾਵ ਇਹ ਹੈ, ਤਾਂ ਕਰੋੜਾਂ ਪਾਪਾਂ ਦਾ ਨਾਸ ਕਰ ਦਿੰਦਾ ਹੈ, ਕਰੋੜਾਂ ਹੀ ਪਾਪਾਂ ਦਾ, ਜ਼ਿੰਦਗੀ ਸੁਧਰ ਜਾਂਦੀ ਹੈ। ਫਿਰ ਅੱਗੇ ਫਰਮਾਨ ਹੈ, ਭਗਤ ਨਾਮਦੇਵ ਜੀ ਦਾ ਜਨਮ ਸ਼ਬਦ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਬਸੰਤ ਬਾਣੀ ਨਾਮਦੇਉ ਜੀ ਕੀ। ਸਾਹਿਬ ਸੰਕਟ ਵੈ ਸੇਵਕ ਭਜੈ, ਚਿਰੰਕਾਲ ਨਾ ਜੀਵੈ ਦੋ ਕੁਲ ਲਜੈ। ਤੇਰੀ ਭਗਤ ਨਾ ਛੋਡੋ ਭਾਵੈ ਲੋਗ ਹੱਸੈ, ਚਰਨ ਕਮਲ ਮੇਰੇ ਹੀਅਰੈ ਬਸੈ। ਰਹਾਉ। ਭਗਤ ਨਾਮਦੇਵ ਜੀ ਫਰਮਾਨ ਕਰ ਰਹੇ ਹਨ ਕਿ ਹੇ ਪ੍ਰਭੂ, ਕਮਲ ਫੁੱਲਾਂ ਵਰਗੇ ਕੋਮਲ ਤੇਰੇ ਚਰਨ ਮੇਰੇ ਹਿਰਦੇ ਦੇ ਵਿੱਚ ਵਸਦੇ ਹਨ, ਮੇਰੇ ਹਿਰਦੇ ਦੇ ਵਿੱਚ ਵਸਦੇ ਹਨ ਤੇ ਮੈਨੂੰ ਬੜੇ ਪਿਆਰੇ ਲੱਗਦੇ ਹਨ। ਹੁਣ ਜਗਤ ਭਾਵੇਂ ਕਹਿੰਦੇ ਪਿਆ ਠੱਠਾ ਕਰੇ, ਜਿਵੇਂ ਹਾਸਾ ਠੱਠਾ ਮਸ਼ਕਰੀਆਂ ਕਰੇ, ਲੋਕ ਭਲਾ ਨਹੀਂ ਹੱਸਣ ਮੇਰੇ 'ਤੇ, ਕੋਈ ਪਰਵਾਹ ਨਹੀਂ ਕਹਿੰਦੇ, ਜਿੰਨੇ ਮਰਜ਼ੀ ਕਰ ਲੈਣ, ਤੇਰੀ ਭਗਤੀ ਨਹੀਂ ਛੱਡਾਂਗਾ। ਕਹਿੰਦੇ ਤੇਰੀ ਭਗਤ ਨਾ ਛੋਡੂ ਭਾਵੇਂ ਲੋਕ ਹੱਸੈ। ਕਹਿੰਦੇ ਲੋਕ ਹੱਸਦੇ ਆ ਤਾਂ ਹੱਸੀ ਜਾਣ, ਜੋ ਮਰਜ਼ੀ ਕਰੀ ਜਾਣ, ਲੋਕਾਂ ਦੀ ਮੈਨੂੰ ਪਰਵਾਹ ਨਹੀਂ ਹੈ, ਕਿਉਂਕਿ ਚਰਨ ਕਮਲ ਮੇਰਾ ਹੀਰੈ ਵਸੈ, ਮੇਰੇ ਹਿਰਦੇ ਦੇ ਵਿੱਚ ਤੇਰੇ ਸੋਹਣੇ ਚਰਨ ਫੁੱਲ, ਕੋਮਲ ਫੁੱਲ ਵਰਗੇ ਉਹ ਵਸਦੇ ਹਨ। ਹੁਣ ਲੋਕਾਂ ਦੀ ਪਰਵਾਹ ਨਹੀਂ ਹੈ ਮੈਨੂੰ। ਫਿਰ ਮੁੱਢਲੀਆਂ ਪੰਕਤੀਆਂ 'ਚ ਫਰਮਾਨ ਹੈ, ਸਾਹਿਬ ਸੰਕਟ ਵੈ ਸੇਵਕ ਭਜੈ।
ਚਿਰੰਕਾਲ ਨਾ ਜੀਵੈ ਤਉ ਕੁਲ ਲੱਜੈ। ਜੇ ਮਾਲਕ ਆਪਣੇ ਨੌਕਰ ਨੂੰ ਕੋਈ ਕਸ਼ਟ ਦੇਵੇ, ਸਾਹਿਬ ਮਤਲਬ ਮਾਲਕ, ਕਹਿੰਦੇ ਆਪਣੇ ਨੌਕਰ ਨੂੰ ਸੰਕਟ ਦੇਵੇ, ਕੋਈ ਸੰਕਟ ਵੈ ਮਤਲਬ ਕੋਈ ਕਸ਼ਟ ਦੇਵੇ, ਤੇ ਨੌਕਰ ਉਸ ਕਸ਼ਟ ਤੋਂ ਡਰਦਾ ਨੱਠ ਜਾਵੇ। ਸੇਵਕ ਮਤਲਬ ਨੌਕਰ, ਭੱਜੈ ਕਹਿੰਦੇ ਭੱਜੇ, ਨੱਠ ਜੇ। ਜਿੰਦ ਨੂੰ ਕਹਿੰਦੇ ਕਸ਼ਟਾਂ ਤੋਂ ਬਚਾਉਣ ਦੀ ਖਾਤਰ ਨੱਠਿਆ ਹੋਇਆ ਨੌਕਰ ਕਹਿੰਦੇ ਸਦਾ ਤਾਂ ਜਿਉਂਦਾ ਨਹੀਂ ਰਹਿੰਦਾ। ਚਿਰੰਕਾਲ ਨਾ ਜੀਵੈ ਦੋ ਕੁਲ ਲੱਜੈ। ਕਹਿੰਦੇ ਫਿਰ ਉਹ ਜਿੰਦ ਨੂੰ ਕਸ਼ਟਾਂ ਤੋਂ ਬਚਾਉਣ ਦੇ ਵਾਸਤੇ, ਬਚਾਉਣ ਦੀ ਖਾਤਰ ਕਹਿੰਦੇ ਨੱਠਿਆ ਹੋਇਆ ਨੌਕਰ ਸਦਾ ਤਾਂ ਨਹੀਂ ਨਾ ਜਿਉਂਦਾ ਰਹਿੰਦਾ, ਪਰ ਕਹਿੰਦੇ ਮਾਲਕ ਨੂੰ ਪਿੱਠ ਦੇ ਕੇ ਆਪਣੀਆਂ ਕਹਿੰਦੇ ਦੋਵੇਂ ਕੁਲਾਂ ਬਦਨਾਮ ਕਰ ਲੈਂਦਾ। ਵੀ ਡਰਦਾ ਭੱਜ ਗਿਆ। ਦੋ ਕੁਲ ਲੱਜੈ, ਲੱਜੈ ਮਤਲਬ ਬਦਨਾਮ, ਸ਼ਰਮਸਾਰ, ਕਹਿੰਦੇ ਬਦਨਾਮ ਕਰ ਲੈਂਦਾ। ਹੇ ਪ੍ਰਭੂ, ਕਹਿੰਦੇ ਲੋਕਾਂ ਦੇ ਇਸ ਠੱਠੇ ਤੋਂ ਡਰ ਕੇ, ਲੋਕਾਂ ਦੇ ਇਸ ਮਸ਼ਕਰੀਆਂ ਤੋਂ ਡਰ ਕੇ ਕਹਿੰਦੇ ਮੈਂ ਤੇਰੇ ਦਰ ਤੋਂ ਨੱਠ ਨਹੀਂ ਜਾਣਾ। ਕਹਿੰਦੇ ਮੈਂ ਭੱਜਦਾ ਨਹੀਂ, ਮੈਂ ਪਿੱਠ ਵਿਖਾ ਕੇ ਭੱਜਦਾ ਨਹੀਂ, ਚਾਹੇ ਜੋ ਮਰਜ਼ੀ ਹੋ ਜੇ, ਕਿਉਂਕਿ ਸਦਾ ਤਾਂ ਜਿਉਂਦਾ ਰਹਿਣਾ ਹੀ ਨਹੀਂ ਗਾ ਨਾ, ਤੇ ਫਿਰ ਕਿਉਂ ਭੱਜੀਏ ਕਹਿੰਦੇ ਕਸ਼ਟਾਂ ਤੋਂ, ਚਾਹੇ ਕਿੰਨੇ ਮਰਜ਼ੀ ਕਸ਼ਟ ਆ ਜਾਣ। ਫਿਰ ਅੱਗੇ ਫਰਮਾਨ ਹੈ, ਰਹਾਉ। ਜੈਸੇ ਆਪਣੇ ਧਨਹਿ ਪ੍ਰਾਣੀ ਮਰਨ ਮਾਂਡੈ, ਤੈਸੇ ਸੰਤ ਜਨਾ RAM ਨਾਮ ਨਾ ਛਾਡੈ। ਜਿਵੇਂ ਕਹਿੰਦੇ ਆਪਣਾ ਧਨ ਬਚਾਉਣ ਦੀ ਖਾਤਰ ਮਨੁੱਖ ਮਰਨ 'ਤੇ ਵੀ ਤੁਲ ਪੈਂਦਾ, ਮਰਨ ਮੰਡ ਲੈਂਦਾ। ਜੈਸੇ ਆਪਣੇ ਧਨੈ, ਜਿਵੇਂ ਆਪ ਦਾ ਧਨ ਬਚਾਉਣ ਖਾਤਰ ਪ੍ਰਾਣੀ ਬੰਦਾ ਮਰਨ ਮੰਡੈ, ਕਹਿੰਦੇ ਮਰਨ ਮੰਡ ਲੈਂਦਾ ਜਿਵੇਂ।
ਤਿਵੇਂ ਕਹਿੰਦੇ ਉਸੇ ਤਰ੍ਹਾਂ ਤੈਸੇ ਸੰਤ ਜਨਾ, ਕਹਿੰਦੇ ਉਸੇ ਤਰ੍ਹਾਂ ਪਰਮਾਤਮਾ ਦੇ ਪਿਆਰੇ, ਪ੍ਰਭੂ ਦੇ ਪਿਆਰੇ, ਪਰਮੇਸ਼ਰ ਦੇ ਭਗਤ ਵੀ ਕਹਿੰਦੇ ਪ੍ਰਭੂ ਦਾ ਨਾਮ ਧਨ ਨਹੀਂ ਛੱਡਦੇ। ਜਿਵੇਂ ਬੰਦਾ ਮਰਨ ਮੰਡ ਲੈਂਦਾ, ਧਨ ਦੀ ਖਾਤਰ ਮਰ ਜਾਂਦਾ, ਜਿੰਦ ਜਾਨ ਲਾ ਦਿੰਦਾ, ਕਹਿੰਦੇ ਉਸੇ ਤਰ੍ਹਾਂ ਪਰਮਾਤਮਾ ਦੇ, ਪਰਮੇਸ਼ਰ ਦੇ ਪਿਆਰੇ ਆ ਨਾ ਜਿਹੜੇ, ਉਹ ਮਰਨ ਮੰਡ ਲੈਂਦੇ ਪਰ ਭੱਜਦੇ ਨਹੀਂ, ਫਿਰ ਛੱਡਦੇ ਨਹੀਂ, ਪਰਮੇਸ਼ਰ ਦਾ ਨਾਮ ਨਹੀਂ ਛੱਡਦੇ। ਕਹਿੰਦਾ ਉਹਨਾਂ ਪਾਸ ਵੀ ਪ੍ਰਭੂ ਦਾ ਨਾਮ ਧਨ ਹੈ, ਉਹਨਾਂ ਵਾਸਤੇ ਉਹ ਧਨ ਹੈ। ਫਿਰ ਅੱਗੇ ਫਰਮਾਨ ਹੈ, ਗੰਗਾ ਗਿਆ ਗੋਦਾਵਰੀ ਸੰਸਾਰ ਕੇ ਕਾਮਾ, ਨਾਰਾਇਣ ਸੁਪ੍ਰਸੰਨ ਹੋਏ ਤਾ ਸੇਵਕ ਨਾਮਾ। ਤਾਂ ਸਮਝਾਉਣਾ ਕਰਦੇ ਨੇ, ਕਹਿੰਦੇ ਗੰਗਾ ਗਿਆ ਗੋਦਾਵਰੀ ਆਦਿਕ ਇਹ ਤੀਰਥਾਂ ਦੇ ਨਾਮ ਹੈ। ਗੰਗਾ ਗਿਆ, ਗਿਆ ਦਾ ਮਤਲਬ ਇਹ ਨਹੀਂ ਵੀ ਗਿਆ ਉੱਥੇ ਚੱਲ ਕੇ, ਇਹ ਵੀ ਇੱਕ ਤੀਰਥ ਹੈ। ਗੰਗਾ ਤੇ ਗਿਆ ਤੇ ਗੋਦਾਵਰੀ ਆਦਿਕ ਤੀਰਥਾਂ ਤੇ ਜਾਣਾ, ਕਹਿੰਦੇ ਇਹ ਦੁਨੀਆ ਨੂੰ ਹੀ ਪਰਤਿਆਉਣ ਵਾਲੇ ਕੰਮ ਹਨ। ਲੋਕਾਂ ਦੀ ਨਿਗਾਹ 'ਚ ਵੀ ਹਾਂ ਬੜਾ ਇਹ ਤੀਰਥਾਂ 'ਤੇ ਜਾਂਦਾ, ਬੜੇ ਇਸ਼ਨਾਨ ਕਰਦਾ, ਇਹ ਤਾਂ ਬਹੁਤ ਤੀਰਥਾਂ 'ਤੇ ਬੜੇ ਇਸ਼ਨਾਨ ਕਰਦਾ। ਕਹਿੰਦੇ ਲੋਕਾਂ ਦੀ ਨਿਗਾਹ ਦੇ ਵਿੱਚ ਇਹ ਸਹੀ ਹੈ, ਪਰ ਕਹਿੰਦੇ ਹੇ ਨਾਮਦੇਵ, ਭਗਤ ਉਹੀ ਹੈ ਜਿਸ ਉੱਤੇ ਪ੍ਰਭੂ ਆਪ ਤਰੁੱਠ ਪਵੇ ਤੇ ਆਪਣੇ ਨਾਮ ਦੀ ਦਾਤ ਕਰੇ, ਨਾਮ ਦੀ ਦਾਤ ਦੇਵੇ। ਕਹਿੰਦੇ ਉਹੀ ਭਗਤ ਹੈ, ਉਹੀ ਪ੍ਰਵਾਨ ਹੈ। ਤੇ ਹੋਰ ਪਿੱਛੇ ਦੱਸ ਹੀ ਗਏ ਨਾ ਵੀ ਲੋਕਾਂ ਦੀ ਤਾਂ ਫਿਰ ਪਰਵਾਹ ਨਹੀਂ ਨਾ ਕਰਨੀ। ਤੇ ਜੇ ਲੋਕਾਂ ਨੂੰ ਪਤਿਆਉਣ ਵਾਸਤੇ ਵੀ ਹਾਂ ਲੋਕ ਸ਼ਾਬਾਸ਼ੇ ਦੇਣ ਵੀ ਹਾਂ ਬੜਾ ਇਹ ਤਾਂ ਪੁੰਨੀ ਧਰਮੀ ਬੰਦਾ ਹੈ, ਤਾਂ ਭਗਤ ਨਾਮਦੇਵ ਜੀ ਕਹਿੰਦੇ ਭਲਾਂ ਦੀ ਤਾਂ ਲੋਕਾਂ ਦੀ ਮੈਂ ਨਿਗਾਹ ਦੇ ਵਿੱਚ ਜੇ ਜਾਂ ਵੀ ਹੋਵਾਂ, ਭਲਾਂ ਦੀ ਚੰਗਾ ਹੋਵਾਂ ਤੇ ਚਾਹੇ ਮਾੜਾ ਹੋਵਾਂ, ਲੋਕਾਂ ਦੀ ਤਾਂ ਮੈਂ ਪਰਵਾਹ ਨਹੀਂ ਕਰਨੀ, ਨਾ ਲੋਕਾਂ ਲਈ ਮੈਂ ਚੰਗਾ ਬਣਨਾ, ਮੈਂ ਤਾਂ ਆਪਦੇ ਗੁਰੂ ਲਈ ਚੰਗਾ ਬਣਨਾ। ਗੁਰੂ ਦੇ ਨਿਗਾਹ ਦੇ ਵਿੱਚ ਜੋ ਗੁਰੂ ਨੂੰ ਭਾਉਂਦਾ ਮੈਂ ਉਹ ਕਰਨਾ, ਲੋਕਾਂ ਲਈ ਨਹੀਂ ਮੈਂ ਕੁਛ ਵੀ ਕਰਨਾ, ਮੈਂ ਆਪਦੇ ਗੁਰੂ ਲਈ ਕਰਨਾ। ਕਹਿਣ ਦਾ ਭਾਵ ਇਹ ਹੈ। ਇਸ ਕਰਕੇ ਇਸ ਸਾਰੇ ਸ਼ਬਦ ਦਾ ਭਾਵ ਇਹ ਹੈ, ਕਹਿੰਦੇ ਪ੍ਰੀਤ ਦਾ ਸਰੂਪ ਚਾਹੇ ਕਸ਼ਟ ਆਉਣ ਤੇ ਚਾਹੇ ਲੋਕ ਠੱਠਾ ਕਰਨ, ਭਾਵ ਲੋਕ ਹੱਸਣ, ਕਹਿੰਦੇ ਭਗਤ ਜਨ ਪ੍ਰਭੂ ਦੀ ਭਗਤੀ ਨਹੀਂ ਤਿਆਗਦੇ। ਇਹ ਸ਼ਬਦ ਦਾ ਭਾਵ ਇਹ ਹੈ।
ਕਹਿੰਦੇ ਉਹੀ ਪ੍ਰੀਤ ਹੈ ਪਰਮੇਸ਼ਰ ਦੀ। ਪਰਮੇਸ਼ਰ ਦੇ ਨਾਲ ਪ੍ਰੀਤ ਹੈ, ਜਦੋਂ ਪੈ ਜੇ ਫਿਰ ਜਿੰਨੇ ਮਰਜ਼ੀ ਕਸ਼ਟ ਆ ਜਾਣ, ਇਹ ਨਹੀਂ ਵੀ ਫਿਰ ਛੱਡ ਕੇ ਭੱਜ ਜਾਊਗਾ। ਤੇ ਲੋਕ ਮਸ਼ਕਰੀਆਂ ਵੀ ਕਰੀ ਜਾਣ ਵੀ ਲੈ ਹੁਣ ਤਾਂ ਇਹ ਭਗਤ ਬਣ ਗਿਆ, 100 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ, ਕਹਿ ਨਹੀਂ ਦਿੰਦੇ। ਕਈ ਵਾਰੀ ਬੰਦਾ ਸਾਰੇ ਜ਼ਿੰਦਗੀ ਮਾੜੇ ਕਰਮ ਕੀਤੇ ਹੁੰਦੇ, ਪਰ ਜਦੋਂ ਸਿੱਧੇ ਰਸਤੇ 'ਤੇ ਤੁਰਨ ਦੀ ਕੋਸ਼ਿਸ਼ ਕਰਦਾ, ਲੋਕ ਫਿਰ ਉਹਨੂੰ ਪਹਿਲਾਂ ਵੀ ਨਹੀਂ ਛੱਡਦੇ ਹੁੰਦੇ ਵੀ ਐਂ ਕਰਦਾ, ਉਹ ਕਰਦਾ। ਤੇ ਪਰ ਜਦੋਂ ਸਿੱਧੇ ਰਸਤੇ 'ਤੇ ਤੁਰਦਾ, ਫਿਰ ਦੂਜੇ ਪਾਸੇ ਹੋ ਜਾਂਦੇ ਆ। ਫਿਰ ਉਹਨੂੰ ਜੇ ਚੱਲ ਪਿਆ ਤਾਂ ਫਿਰ ਕਹਿੰਦੇ ਵੀ ਇਹ ਤਾਂ ਐਂ ਕਰਦਾ ਰਿਹਾ। ਪਰ ਗੁਰੂ ਸਾਹਿਬ ਕਹਿੰਦੇ ਵੀ ਜਦੋਂ ਸ਼ਰਨ ਦੇ ਵਿੱਚ ਆ ਗਿਆ, ਉਹਦੇ ਪਿੱਛੇ ਜੋ ਉਹਨੇ ਜ਼ਿੰਦਗੀ ਉਹਦੀ ਰਹੀ, ਜੋ ਉਹਨੇ ਕਰੋੜਾਂ ਕਰਮ ਪਾਪ ਕੀਤੇ, ਚਾਹੇ ਜੋ ਮਰਜ਼ੀ ਪਾਪੀ ਸੀ, ਪੁੰਨੀ ਸੀ, ਧਰਮੀ ਸੀ, ਚਾਹੇ ਮਹਾਂਪਾਪੀ ਸੀ, ਜੇ ਜੇ ਵੀ ਕਰਮ ਕੀਤੇ, ਜਦੋਂ ਉਹ ਗੁਰੂ ਦੀ ਸ਼ਰਨ, ਗੁਰੂ ਦੇ ਲੜ ਲੱਗ ਗਿਆ, ਤਾਂ ਉਹ ਸਾਰੇ ਗੁਰੂ ਸਮਰੱਥ ਹੈ, ਗੁਰੂ ਸਾਰੇ ਉਹਦੇ ਪਾਪਾਂ ਦਾ ਨਾਸ਼ ਕਰ ਦਿੰਦਾ ਤੇ ਉਸ ਦੀ ਜ਼ਿੰਦਗੀ ਉਸ ਦਿਨ ਤੋਂ ਦੁਬਾਰਾ ਸ਼ੁਰੂਆਤ ਹੁੰਦੀ ਹੈ ਜ਼ਿੰਦਗੀ ਦੀ, ਉਹਦਾ ਨਵਾਂ ਜੀਵਨ ਹੋ ਜਾਂਦਾ ਉਸ ਦਾ। ਗੁਰੂ ਦੇ ਨਿਗਾਹ ਦੇ ਵਿੱਚ, ਗੁਰੂ ਦੀ ਨਜ਼ਰਾਂ ਦੇ ਵਿੱਚ ਉਹ ਪ੍ਰਵਾਨ ਹੈ। ਤੇ ਲੋਕ ਭਲਾਂ ਦੀ ਉਹਨੂੰ ਮਜ਼ਾਕ ਉਡਾਉਣ ਉਹਦੇ, ਪਰ ਲੋਕਾਂ ਦੀ ਉਹਨੂੰ ਪਰਵਾਹ ਨਹੀਂ ਕਰਨੀ ਚਾਹੀਦੀ। ਭਗਤ ਨਾਮਦੇਵ ਜੀ ਇਹ ਸਮਝਾ ਰਹੇ ਹੈ, ਜੇ ਤੁਸੀਂ ਕਹਿੰਦੇ ਲੋਕਾਂ ਦੀ ਪਰਵਾਹ ਕਰੋਗੇ, ਲੋਕ ਨਹੀਂ ਕਿਸੇ ਪਾਸੇ ਛੱਡਣਗੇ। ਜੇ ਤੁਸੀਂ ਬੁਰੇ ਹੈ ਤਾਂ ਵੀ ਤੁਹਾਨੂੰ ਕਹਿਣਗੇ ਲੈ ਇਹ ਤਾਂ ਚੰਗੇ ਕੰਮ ਨਹੀਂ ਕਰਦਾ, ਤੇ ਜਦੋਂ ਲੱਗ ਗਿਆ ਫਿਰ ਕਹਿਣਗੇ ਲੈ ਪਹਿਲਾਂ ਤੇ ਐਂ ਕਰਦਾ ਰਿਹਾ ਤੇ ਹੁਣ ਇਹ ਤੜਕੇ ਰੋਜ਼ ਗੁਰਦੁਆਰੇ ਜਾਂਦਾ, ਇੰਨੇ ਕੁਛ ਕਰ ਕਰਾਵਾ ਕੇ। ਇਸ ਕਰਕੇ ਕਹਿੰਦੇ ਵੀ ਤੁਸੀਂ ਲੋਕਾਂ ਦੀ ਪਰਵਾਹ ਨਹੀਂ ਕਰਨੀ, ਤੁਸੀਂ ਪਰਵਾਹ ਕਰਨੀ ਹੈ ਗੁਰੂ ਦੀ। ਗੁਰੂ ਕੀ ਕਹਿੰਦਾ, ਗੁਰਬਾਣੀ ਕੀ ਕਹਿੰਦੀ ਹੈ, ਗੁਰੂ ਦੀ ਮੰਨਣੀ ਹੈ, ਲੋਕਾਂ ਦੀ ਨਹੀਂ ਮੰਨਣੀ। ਲੋਕਾਂ ਦੇ ਨਿਗਾਹ ਦੇ ਵਿੱਚ ਚੰਗੇ ਨਹੀਂ ਬਣਨਾ, ਗੁਰੂ ਦੀ ਨਿਗਾਹ ਦੇ ਵਿੱਚ ਚੰਗੇ ਬਣਨਾ। ਲੋਕਾਂ ਦੀ ਨਿਗਾਹ ਦੇ ਭਲਾਂ ਦੇ ਵਿੱਚ ਮਾੜੀ ਹੋਵੇ, ਪਰ ਗੁਰੂ ਦੇ ਨਜ਼ਰਾਂ ਦੇ ਵਿੱਚ ਮਾੜਾ ਨਹੀਂ ਹੋਣਾ ਚਾਹੀਦਾ। ਗੁਰੂ ਲਈ ਸਭ ਕੁਝ ਕਰਨਾ ਹੈ, ਸ਼ਬਦ ਗੁਰੂ ਲਈ। ਜੋ ਗੁਰੂ ਨੂੰ ਪ੍ਰਵਾਨ ਹੈ ਉਹ ਕਰਨਾ ਹੈ, ਜੇ ਲੋਕਾਂ ਨੂੰ ਜੋ ਪ੍ਰਵਾਨ ਹੈ ਉਹ ਨਹੀਂ ਕਰਨਾ, ਲੋਕਾਂ ਦੀ ਪਰਵਾਹ ਨਹੀਂ ਕਰਨੀ। ਇਹ ਸ਼ਬਦ ਤੋਂ ਇਸ ਤੋਂ ਸੇਧ ਮਿਲਦੀ ਹੈ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦੇ ਹਾਂ, ਬੇਅੰਤ ਉਣਤਾਈਆਂ ਹੋ ਗਈਆਂ ਉਹਨਾਂ ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।